ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਵਿੱਚ ਧੱਕਾ ਕਲੋਨੀ ਦੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਘਰ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਅਤੇ ਪਰੇਸ਼ਾਨ ਜ਼ਰੂਰ ਹੋਵੋਗੇ ਉਥੇ ਵੋਟਰ ਦੇ ਦੌਰਾਨ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਸੀ ਲੇਕਿਨ ਸਰਕਾਰ ਦੇ ਵਾਅਦੇ ਅੱਜ ਖੋਖਲੇ ਸਾਬਤ ਹੁੰਦੇ ਦਿਖਾਈ ਦੇ ਰਹੇ ਨੇ ਉਂਟੀ ਲੱਕਨਿਵਸੇ ਨੇ ਪੰਜਾਬ ਸਰਕਾਰ ਅਤੇ ਨਗਰ ਨਿਗਮ ਦੇ ਖਿਲਾਫ ਜਾਮ ਕੇ ਨਾਰੇ ਪਾਸੀ ਕੀਤੀ ਹੈ ਇਸ ਮੌਕੇ ਕਾਂਗਰਸ ਪਾਰਟੀ ਤੋਂ ਸਮਾਜ ਸੇਵਕ ਗੌਰਵ ਅਰੋੜਾ ਨੇ ਦੱਸਿਆ ਹੈ ਕਿ ਪੁਰਾਣੀ ਵਾਰਡ ਨੰਬਰ 1 ਅਤੇ ਨਵੀਂ ਵਾਰਡ ਨੰਬਰ 83 ਦੇ ਲੋਕ ਸਿਵਰੇਜ ਬੰਦ ਹੋਣ ਦੇ ਨਾਲ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਉਥੇ ਲਾਕਨ ਵਾਸੀਆਂ ਨੇ ਕਿਹਾ ਕਿ ਸਾਨੂੰ ਇਸ ਇਲਾਕੇ ਦੇ ਵਿੱਚ 30 ਸਾਲ ਤੋਂ ਅਸੀਂ ਇਸ ਕਲੋਨੀ ਦੇ ਵਿੱਚ ਰਹਿ ਰਹੇ ਹਾਂ ਲੇਕਿਨ ਸਰਕਾਰਾਂ ਆਉਂਦੀਆਂ ਨੇ ਵਾਅਦੇ ਕਰਕੇ ਚਲ ਜਾਂਦੀਆਂ ਨੇ ਪਰ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਜਾਂਦਾ ਆਸ਼ਾ ਮੈਂ ਖੰਡ ਵਾਲੇ ਤੋਂ ਰਹਿਣ ਵਾਲੀ ਜੇ ਤਾਂ ਕਕਲੋਨੀ ਤੋਂ ਸਾਡੀ ਪ੍ਰੋਬਲਮ ਇਹ ਹੈ ਕਿ ਸਾਨੂੰ ਇੱਥੇ ਰਹਿੰਦੇ ਨੂੰ 30 ਸਾਲ ਹੋ ਗਏ ਜੇ ਬਟ ਜੰਚ ਕਰਦੇ ਲੱਗੇ ਸਾਡਾ ਘਰ ਹੈਗਾ 50 ਘਰ ਹੈਗੇ ਜੇ 50 ਘਰਾਂ ਚੋਂ ਸਾਡਾ ਇੰਨੀ ਕੁ ਜ਼ਿਆਦਾ ਸੀ ਨਰਕ ਦੇ ਵਿੱਚ ਪਏ ਆ ਕੋਈ ਕਹਿਣ ਦੀ ਗੱਲ ਸਾਨੂੰ ਇਹ ਨਰਕ ਚੋਂ ਕੱਢਿਆ ਜਾਵੇ ਬਸ ਅਸੀਂ ਤੁਹਾਡੇ ਕੋਲ ਬੇਨਤੀ ਇਹ ਕਰਦੇ ਆ ਕਿ ਸਾਨੂੰ ਨਰਕ ਚੋਂ ਕੱਢਿਆ ਜਾਵੇ ਸਾਡੀਆਂ ਹੋਦੀਆਂ ਸਾਫ ਸਾਰੀਆਂ ਕਰਵਾ ਦਿਓ ਪਲੀਜ਼ ਵੇਲਾ 50 ਹਜ਼ਾਰ ਦੇ 50 ਹਜ਼ਾਰ ਹੀ ਆਪਾਂ ਫਸੇ ਪਏ ਆ ਕੋਈ ਕਹਿਣ ਦੀ ਗੱਲ ਨਹੀਂ ਇੱਥੇ ਸੀਵਰ ਬਿਲਕੁਲ ਨੱਕੋ ਨੱਕ ਪਰੇ ਨਾ ਹੀ ਬਾਹਰ ਜਾ ਸਕਦੇ ਨਾ ਆ ਸਕਦੇ ਨਾ ਕੋਈ ਕੰਮ ਕਰ ਸਕਦੇ ਕਿੱਥੇ ਜਾਈਏ ਆਪਾਂ ਦੱਸੋ ਤੁਸੀਂ ਇਹ ਹੁਣ ਤੁਸੀਂ ਸਾਡੀ ਬੇਨਤੀ ਕਬੂਲ ਕਰੋ ਕਿ ਅਸੀਂ ਇਹ ਕਰੀਏ ਨਹੀਂ ਕਰਦੇ ਅੰਦਰ ਇਹ ਘਰ ਦੇ ਅੰਦਰ ਹੀ ਜੀ ਹਾਂਜੀ ਸੀਵਰ ਘਰ ਦੇ ਅੰਦਰ ਜੀ ਬਹੁਤ ਜਿਆਦਾ ਪਿਸੰਗ ਗਏ ਜੀ ਆਪਾਂ ਸਾਰੇ ਨਹੀਂ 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 ਉਸਨੇ ਦਿਖਾਲੇ ਕੋਈ ਘਟੀ ਨਹੀਂ ਇੱਕ ਆਏ ਜੀ ਇੱਕ ਇੱਕ ਬਾਕੀ ਘਰ ਰਹੀ ਹੈ ਤੇ ਇੱਕ ਘਰ ਇੱਕ ਸਿਰਫ ਘਰ ਹੈਗਾ ਜਿੱਤੋ ਵੀ ਹਲੇ ਗੱਲ ਨਹੀਂ ਮੰਦੀ ਪਈ ਬਾਕੀ ਸਾਰਿਆਂ ਘਰਾਂ ਨੇ ਆਪਣਾ ਖੁਲਵਾ ਕੇ ਦਿਖਾਤਾ ਸੀਗਾ ਲਾਸਟ ਲੈਂਡ ਦਿੱਤੀ ਕਿਸ ਨੂੰ ਕੰਪਲੇਨਟ ਕੰਪਲੇਨਟ ਹਾਂਜੀ ਇੰਨੀ ਵਾਰੀ ਘਰ ਕੇ ਆਏ ਸੀ ਕੰਪਲੇਨਟ ਲੈ ਕੇ ਪਰ ਕੋਈ ਸੁਣਵਾਈ ਨਹੀਂ ਸਾਡੀ ਹੋਇਆ ਕੋਈ ਵੀ ਕੰਪਲੇਨਟ ਆਪਾਂ ਦਿੱਤੀ ਸੁਣਵਾਈ ਕੋਈ ਨਹੀਂ ਹੋਈ ਸਾਡੀ ਇੱਟਰਾ ਤੱਕ ਚੱਲੂ ਕੋਈ ਨਹੀਂ ਹਾਂਜੀ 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 ਐਸੇ ਅਸੀਂ ਅਜੇ ਵੀ ਰੈਂਟ ਕਲੋਨੀ ਬੋ ਰਹੇ ਆ ਅਸੀਂ ਇੰਨਾ ਡਰ ਕੇ ਛਪੇ ਆ ਪੇ ਹੱਥੋਂ ਜ਼ਿਆਦਾ ਅਸੀਂ ਲੋਕੀ ਕਹਿੰਦੇ ਨਾ ਪਾਣੀ ਵਿੱਚ ਕੋਈ ਕੀੜਾ ਨਹੀਂ ਹੈਗਾ ਅਸੀਂ ਕੀੜਿਆਂ ਦੇ ਵਿੱਚ ਜੀ ਰਹੇ ਆ ਸਾਡੀ ਕੋਈ ਸੁਣਵਾਈ ਨਹੀਂ ਦਫ਼ਤਰ ਦੇ ਵਿੱਚ ਵੀ ਅਸੀਂ ਦਸਾ ਦੋ ਤਿੰਨ ਵਾਰੀ ਹੋ ਗਿਆ ਬ੍ਰੇਨ ਕਰਵਾਈ ਹੈ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ ਹਾਂ ਹੁਣ ਦੱਸੋ ਅਸੀਂ ਕੀ ਕਰੀਏ ਕਿੱਦਾਂ ਚਾਹੀਏ 50 ਘਰ ਹੈ ਜਿਵੇਂ ਅਸੀਂ ਡੁੱਬੇ ਪਏ ਹਾਂ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਕੀ ਪ੍ਰੋਬਲਮ ਕੀ ਹੈ ਜੀ ਹਾਂਜੀ ਸਿਵਰ ਭਰੇ ਪੇਜ ਸਿਵਰ ਪਾਲੇ ਪੈ ਨਾ ਇੰਨੇ ਗਏ ਵੀ ਗੁੱਦਸਾ ਘਰ ਤੋਂ ਘੱਟ ਵੀ ਨਾ ਕੋਈ 3-3 ਫੁੱਟ ਪਾਣੀ ਉੱਤੇ ਆ ਰਿਹਾ ਪਾਣੀ ਕੋਈ ਨਹੀਂ ਆ ਰਿਹਾ ਘਰ ਦੇ ਹਾਲਾਤ ਕਿਦਾਂ ਦੇ ਕੀਏ ਬਹੁਤ ਬੁਰਾ ਹਾਲ ਹੈ ਤੁਹਾਨੂੰ ਦੱਸੇ ਨੂੰ ਬਹੁਤ ਬੁਰਾ ਹਾਲ ਹੈ ਇਹਦੇ ਬਾਰੇ ਕੰਪਲੇਨ ਦਿੱਤੀ ਤੁਸੀਂ ਬਸ ਦੋ ਤਿੰਨ ਵਾਰੀ ਕੰਪਲੇਨ ਕਰਕੇ ਆਇਆ ਦਫਤਰੇ ਗਏ ਆ ਗੰਦਾ ਪਾਣੀ ਪੀ ਰਹੇ ਆ ਕੀ ਕਰੀ ਅਸੀਂ ਅਸੀਂ ਬਾਥਰੂਮੋਂ ਗੁੱਦਸਾ ਫਲੈਸ਼ ਜਾਣ ਤੋਂ ਬੜੇ ਔਖੇ ਹੋਏ ਨਾ 5-6 ਸਾਲ ਹੋ ਗਿਆ ਅੰਦਰ ਹੀ ਸਾਰਾ ਕੁਝ ਆ ਗਿਆ ਕਿੱਥੇ ਜਾਈਏ ਹਾਂ ਕੋਈ ਮੰਗ ਤੁਹਾਡੀ ਮੰਗ ਕੀ ਸਾਡਾ ਹਾਂਜੀ ਮੰਗ ਗਈ ਤੁਹਾਡੀ ਮੰਗ ਸਾਡੀ ਇਹ ਹੈ ਕਿ ਸਾਡੇ ਸਿਵਰ ਠੀਕ ਜਾਨ ਸਾਡੇ ਆਣ ਕੇ ਅਸੀਂ ਵਰਸਾਫ ਕੀਤੇ ਜਾਣ ਬਸ ਸਾਨੂੰ ਇਹੋ ਹੀ ਆ ਬਸ ਸਾਡਾ ਹੋਰ ਕੋਈ ਨਹੀਂ ਹੈ ਜੀ ਨਾ ਸਾਹਿਬ ਖੰਡਾਂ ਨਾ ਕਿਤੇ ਜਾਗਾ ਖੰਡ ਵਾਲੇ ਧਰਨਾ ਲਾਵਾਂਗੇ ਅਸੀਂ ਹਾਂ ਅਸੀਂ ਧਰਨਾ ਲਾ ਦਾਂਗੇ ਅਸੀਂ ਉੱਥੇ ਨਾਰੇ ਬੋਲਾਂਗੇ ਅਸੀਂ ਸਭ ਕੁਝ ਆਪਣੀ ਦਸਾ ਮੰਗ ਮੰਗਾਗੇ ਨਹੀਂ ਸਾਡੀ ਮੰਗ ਪੂਰੀ ਹੋਏਗੀ ਅਸੀਂ ਉੱਥੇ ਧਰਨਾ ਲਾਵਾਂਗੇ ਅਸੀਂ ਜੀ ਭਾਜੀ ਕੀ ਨਾ ਕਿੱਥੇ ਰਹਿੰਦੇ ਕੀ ਮਸਲਾ ਮਾਮਲਾ ਕੀ ਸਾਰਾ ਸਾਡਾ ਕਰਨ ਕੁਮਾਰ ਨਾ ਜੀ ਮੇਰਾ ਜੀ ਠੱਕਾ ਕੋਲ ਨਹੀਂ ਇਹਨਾਂ ਖੰਡ ਵਾਲੇ ਜੀ ਮਸਲਾ ਜੀ ਅਪਵਾਡ ਨੰਬਰ 1 ਤੋਂ ਬੋਲਦੇ ਆਂ ਜੀ ਕੀ ਮੁਸ਼ਕਲ ਕੀ ਹੈ ਮੁਸ਼ਕਲ ਇਹ ਹੁੱਦੀਆਂ ਦੀ ਪੋਦਿਆਂ ਦੀ ਆ ਬਸ ਅੰਦਰ ਮਾਰਾ ਦੋ ਕਮਰੇ ਆ ਉੱਥੇ ਲੈਟਰਿੰਗਾ ਤੈਰ ਰਹੀਆਂ ਆ ਉੱਥੇ ਸਾਰਾ ਕੁਝ ਹੋ ਰਿਹਾ ਆ ਹੁਣ ਦੋ ਕਮਰੇ ਆ ਫੱਟੇ ਲਾ ਕੇ ਮਾਰਾ ਆ ਉਹ ਵੇਖੋ ਅੰਦਰ ਤੁਸੀਂ ਫੱਟੇ ਲਾਏ ਆ ਫੱਟਿਆਂ ਦੇ ਉੱਤੇ ਚੜ ਚੜ ਕੇ ਜਾਈਦਾ ਆ ਬਸ ਲਾਤਾ ਇਹੋ ਹੀ ਆ ਬਾਕੀ ਤਾਂ ਨਾ ਕੰਮ ਨਹੀਂ ਕੀਤਾ ਜਾਵੇ ਕਿੰਨੇ ਦਿਨ ਹੋ ਗਏ ਕਿੰਨੀ ਪਾਣੀ ਫਸਿਆ ਇਹ 30 30 ਸਾਲ ਹੋ ਗਏ ਇਦਾਂ ਹੀ ਚੱਲੰਦਿਆ ਕੰਮ ਤੇ ਇਦਾਂ ਕੰਪਲੇਂਟਾਂ ਵੀ ਕੀਤੀਆਂ ਆ ਕੋਈ ਸੁਣਾਈ ਕੋਈ ਨਹੀਂ ਕਰਦਾ ਪਿਆ ਇਦਾਂ ਜੇ ਸਰਕਾਰ ਦੇ ਵਾਦੇ ਹੋਰ ਨਾ ਸਰਕਾਰ ਦੇ ਮਾਰਾ ਛੱਡੋ ਤੁਸੀਂ ਸਰਕਾਰ ਦੇ ਵਾਦੇ ਝੂਠੇ ਆ ਭੋਲੇ ਭੋਲੇ ਹਲਕੇ ਦੇ ਐਮਐਲਏ ਨੇ ਐਮਐਲਏ ਨੇ ਕਿਹਾ ਐਮਐਲਏ ਸਾਰੇ ਨਾ ਕੀਤੀ ਆ ਮਾਰਾ ਸਵੇਰੇ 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 ਉੱਠ ਕੇ ਇਹ ਨਾ ਕੀਤੀ ਗੱਲ ਹੈ ਸਵੇਰੇ ਉੱਠ ਕੇ ਸਾਰੇ ਜਾਂਦੇ ਰਹੇ ਆ ਜਿਹਦੇ ਵੱਲ ਜਾਂਦੇ ਰਹੇ ਜਸਬੀਰ ਵੱਲ ਕੋਣ ਹੈ ਉਹ ਹਾਂ ਡਾਕਟਰ ਜਸਬੀਰ ਐਮਐਲਏ ਡਾਕਟਰ ਕੁਸ਼ਮੀਰ ਜਿਹੜਾ ਆਮ ਪਾਰਟੀ ਦਾ ਕੋਈ ਸੁਣਵਾਈ ਨਹੀਂ ਕੋਈ ਸੁਣਵਾਈ ਨਹੀਂ ਆਪਾਂ ਉੱਚੀ ਬਰਾਂਜ ਮਹਾਰਾਜ ੱਟਕੇ ਖਾਣੇ ਆ ਲੈਟ੍ਰੀਨਾਂ ਤੈਰੀਆਂ ਰੋਟੀ ਪਾਣੀ ਉੱਥੇ ਆਪਾਂ ਖਾਣਾ ਆ ਪਾਰਟੀ ਦਾ ਕੋਈ ਇੱਥੇ ਲੀਡਰ ਆਉਂਦਾ ਵੋਟਾ ਮੰਗਣ ਕੋਈ ਨਹੀਂ ਆਪਾਂ ਮਹਾਰਾਜ ਵੋਟਾ ਮੰਗਣਾ ਕੋਈ ਨਹੀਂ ਕਰ ਆਪਾਂ ਮੋਟੀ ਨਹੀਂ ਵੱਡੀ ਤੁਹਾਡਾ ਕੰਮ ਨਹੀਂ ਹੋਏਗਾ ਸਾਡਾ ਕੰਮ ਹੀ ਨਹੀਂ ਹੁੰਦਿਆ ਤੇ ਮਹਾਰਾਜ ਹੁਣ ਵੇਖੋ ਆਪਾਂ ਰੋਟੀ ਖਾਣੀ ਆ ਹੁਣ ਲੈਟਰੀਨਾਂ ਦੇ ਸਾਹਮਣੇ ਪਈਆਂ ਤਾਂ ਰੋਟੀ ਕਿੱਦਾਂ ਬੁਰਕੀ ਜਾਊਗੀ ਅੰਦਰ ਦੋ ਕਮਰੇ ਆ ਦੋ ਕਮਰੇ ਦਵਾ ਦੇ ਆ ਪੈਦਲ ਫੱਟੇ ਰੱਖੇ ਹੋਏ ਆ ਉੱਤੇ ਤੇ ਕਿਦਾਂ ਹੋਏਗਾ ਕੰਮ ਇਹ ਸਾਡੀ ਮੰਗ ਸਾਡੀ ਮੰਗ ਇਹੋਈ ਆ ਸਾਡੇ ਸਿਵਰ ਸਹੀ ਕਿਤੇ ਜਾਣ ਬਿਲਕੁਲ ਬਾਹਰ ਕੱਢੇ ਜਾਣ ਤੇ ਫੇਰੀ ਆਪਾਂ ਜੀ ਸਕਦੇ ਆ ਨਹੀਂ ਤੇ ਮਰੀ ਜਾਣਾ ਬੰਦੇ ਮਰੀ ਜਾਂਦੇ ਆ ਮੇਰਾ ਨਾਮ ਗੌਰਵ अरोड़ा ਜੀ ਵਾਰਡ ਨੰਬਰ 1 ਤੋਂ ਨਵੀਂ 83 ਨੰਬਰ ਵਾਰਡ ਜਿੰਨਾ ਕਿ ਮੈਂ ਇਸ ਕਲੋਨੀ ਨੂੰ ਜਾਣਦਾ ਮੈਨੂੰ ਇੱਥੇ ਰਹਿੰਦਿਆਂ ਨੂੰ 30 ਸਾਲ ਹੋ ਚੱਲੇ ਨੇ ਕਿੰਨੀਆਂ ਕੋ ਸਰਕਾਰਾਂ ਆਈਆਂ ਨੇ ਇਹਨਾਂ ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁੱਧ ਬੁੱਧ ਨਹੀਂ ਲਈ ਸਰ ਨਾਲੋਂ ਪਹਿਲੀ ਕਲੋਨੀਆਂ ਜਿਹੜੀ ਬਹੁਤ ਪੁਰਾਣੀ 30 ਸਾਲ 45 ਸਾਲ ਹੋ ਗਏ ਇਸ ਕਲੋਨੀ ਨੂੰ 40 ਤੋਂ 45 ਸਾਲ ਹੋ ਗਏ ਇਸ ਕਲੋਨੀ ਨੂੰ ਵਸੇ ਨੂੰ ਜੰਨੀਆਂ ਵੀ ਸਰਕਾਰਾਂ ਆਈਆਂ ਨੇ ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁਧਬੂਦ ਨਹੀਂ ਲਈ ਤੇ ਜੜਾ ਵੀ ਮਿਊਨਿਸਪਲ ਕਾਰਪੋਰੇਸ਼ਨ ਦਾ ਕਾਉਂਸਲਰ ਬੰਦਾ ਆ ਕਿਸੇ ਵੀ ਕਾਉਂਸਲਰ ਨੇ ਅੱਜ ਤੱਕ ਵੀ ਇਸ ਕਲੋਨੀ ਦੀ ਵੀ ਕੋਈ ਸੁਧਬੂਦ ਨਹੀਂ ਲਈ ਕਿਉਂਕਿ ਇਸ ਕਲੋਨੀ ਦਾ ਸਾਰਿਆਂ ਨਾਲੋਂ ਵੱਡਾ ਯੋਗਦਾਨ ਹੁੰਦਾ ਆ ਉਸ ਕਾਉਂਸਲਰ ਨੂੰ ਜਿਤਾਉਣ ਵਾਸਤੇ ਠੀਕ ਆ ਮੈਂ 4-5 ਦਿਨ ਪਹਿਲਾਂ ਵੀ ਮੇਰੇ ਮਾਸੀ ਜੀ ਆ ਰੇਨੂ ਭੈਣ ਜੀ ਇਹਨਾਂ ਦੀ ਵੀ ਹੋਦੀ ਖਲਵਾ ਕੇ ਗਿਆ ਆ ਤੇ ਮੈਨੂੰ ਵੀ ਸਵੇਰ ਦੇ ਫੋਨ ਆਂਦੇ ਪਏ ਸੀ ਕੁਝ ਪ੍ਰੈਸ ਵਾਲੇ ਦੂਜਾ ਹੋਮਿਆ ਕਰਕੇ ਇਲੈਕਸ਼ਨ ਕਰਕੇ ਨਹੀਂ ਪਹੁੰਚ ਸਕੇ ਮੈਂ ਵੀ ਉਸ ਗੱਲ ਦੀ ਮਾਫੀ ਚਾਹਨਾ ਆ ਕਿ ਮੈਂ ਵੀ ਨਹੀਂ ਪਹੁੰਚ ਸਕਿਆ ਹੋਣ ਟਾਈਮ ਲੱਗਾ ਆ ਹੋਰ ਮੈਂ ਆਇਆ ਪਰ ਮੈਂ ਇਹ ਦੇਖ ਕੇ ਦੰਗ ਰਹਿ ਗਿਆ ਮੈਨੂੰ ਰੋਣਾ ਆ ਰਿਹਾ ਆ ਮੈਂ ਆਪਣੇ ਆਪ ਤੇ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਿਆ ਕਿ ਕਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਮਾਤਾਵਾਂ ਮੇਰੀਆਂ ਭਾਬੀਆਂ ਮੇਰੇ ਭਰਾ ਮੇਰੇ ਬੰਦੂ ਕਿੰਨੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਜੇ ਇਸ ਚੀਜ਼ ਦਾ ਕਿਸੇ ਵੀ ਤਰੀਕੇ ਨਾਲ ਹੱਲ ਨਾ ਨਿਕਲਿਆ ਗਿਆ ਤੇ ਮੈਂ ਖੰਡ ਵਾਲੇ ਚੌਂਗ ਦੇ ਵਿੱਚ ਧਰਨਾ ਲਗਾਵਾਂਗਾ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਆ ਮੈਂ ਸ਼ਾਮੀ 3 ਵਜੇ ਅੱਜ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ ਜੜੀ ਕਿ ਮੇਰੇ ਕੋਲ ਡਿਟੇਲ ਆ ਉਹਨਾਂ ਨੂੰ ਮੈਂ 3 ਫੋਨ ਕੀਤੇ ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕ ਪਾਇਏ ਕਿਸੇ ਤਰੀਕੇ ਨਾਲ ਉਹ ਜਾਵੇ ਵਿੱਚ ਹੋਣਗੇ ਪਰ ਮੈਨੂੰ ਬੈਕ ਕਾਲ ਆਣੀ ਚਾਹੀਦੀ ਸੀ ਨਹੀਂ ਆਈ ਉਸ ਤੋਂ ਬਾਅਦ ਮੈਂ ਜੈ ਸਾਹਿਬ ਨੂੰ ਫੋਨ ਕੀਤਾ ਜਿਹੜੇ ਸੁਰਿੰਦਰ ਜੀ ਆ ਸੁਰਿੰਦਰ ਜੀ ਨਾਲ ਮੇਰੀ ਗੱਲ ਹੋਈ ਆ ਫਿਰ ਮੈਂ ਫੋਨ ਕੀਤਾ ਸੁਨੀਲ ਜੀ ਨੂੰ ਉਹਨਾਂ ਨੇ ਸਵੇਰੇ ਇਹ ਡਿਊਟੀ ਲਈ ਆ ਸੁਰਿੰਦਰ ਹੋਣਾ ਨਹੀਂ ਸਵੇਰੇ ਪਰਸ਼ੂਰਾਮ ਜੰਤੀ ਕਰਕੇ ਛੁੱਟੀ ਆ ਫਿਰ ਵੀ ਉਹਨਾਂ ਨੇ ਡਿਊਟੀ ਲਈ ਆ ਕਿ ਸਵੇਰੇ ਪਹਿਲ ਦੇ ਆਧਾਰ ਤੇ ਗੌਰਵ ਜੀ ਨਾਲ ਕੰਟੈਕਟ ਕਰਕੇ ਤੇ ਇਹਨਾਂ ਦੇ ਜਿਹੜੇ ਸੀਵਰੇਜ ਆ ਉਹ ਸਾਫ਼ ਹੋਣੇ ਚਾਹੀਦੇ ਆ ਹਰ ਹਾਲਤ ਦੇ ਵਿੱਚ ਘਰ ਦੇ ਹਾਲਾਤ ਤੁਸੀਂ ਵੇਖੇ ਜੇ ਕਿਤਰਾ ਦੇ ਹਾਲਾਤ ਮੈਂ ਕਹਿੰਦਾ ਇੰਨੇ ਬੱੱਤਰ ਹਾਲਾਤ ਨੇ ਕੈਨ ਜੋਗ ਹੀ ਨਹੀਂ ਹਾਲਾਤ ਹੋ ਗਏ ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਇੱਥੇ ਆਣ ਕੇ ਸਿਰਫ ਖਾਣਾ ਪੂਰਤੀ ਪੂਰੀ ਕਰ ਦਿੰਦੇ ਨੇ ਸਾਡੇ ਸੰਧੂ ਸਾਹਿਬ ਜਿਹੜੇ ਭਾਜੀਪੀ ਤੋਂ ਐਮਪੀ ਦੀ ਸੀਟ ਲੜਦੇ ਪਏ ਨੇ ਥੋੜੇ ਦਿਨ ਹੋਏ ਮੈਂ ਇੱਕ ਵੀਡੀਓ ਦੇਖਦਾ ਪਿਆ ਸੀ ਤਿਵਾੜੀ ਜੀ ਆਏ ਨੇ ਉਹਨਾਂ ਨੇ ਘਰ ਘਰ ਚਾਰ ਪੰਜ ਹੋਦੀਆਂ ਵਿਖਾਈਆਂ ਆ ਪਰ ਉਹਨਾਂ ਨੇ ਇਹ ਨਹੀਂ ਕੀਤਾ ਕਿ ਮੈਂ ਚੇਚਾ ਫੋਨ ਕਰਕੇ ਜਿਹੜੇ ਅਫਸਰ ਆ ਮੌਕੇ ਦੇ ਉਹਨਾਂ ਨੂੰ ਮੈਂ ਸੱਦਾ ਸੱਦ ਕੇ ਉਹਨਾਂ ਦੀ ਕੰਪਲੀਟ ਪਾਵਾਂ ਤੇ ਹੋਦੀਆਂ ਸਾਫ਼ ਕਰਾਵਾਂ ਕਿ ਜਿਹੜੇ ਮੇਰੇ ਭੈਣ ਭਰਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਉਹਨਾਂ ਨੂੰ ਕੋਈ ਸੁਵਿਧਾ ਦੇਵਾਂ ਉਹਨਾਂ ਨੇ ਐਸ ਬਣੇ ਉਹਨਾਂ ਨੇ ਪਲੜਾ ਝਾੜਿਆ ਤੇ ਨਿਕਲ ਗਏ ਕਿਉਂਕਿ ਸੈਂਟਰ ਦੇ ਮਨਿਸਟਰ ਨੇ ਉਹਨਾਂ ਨੂੰ ਕਾਦੀ ਫਿਕਰ ਆ ਇਹੋ ਜਿਹੇ ਗਰੀਬ ਮਰਦੇ ਰਹਿਣ ਇਹ ਸਾਡੇ ਭਾਈ ਸਾਹਿਬ ਆ ਸ੍ਰੀ ਕਿਰਮਪ੍ਰੀਤ ਜੀ ਮੋਨੂ ਜੀ ਕਿਰਮਪ੍ਰੀਤ ਸਿੰਘ ਮੋਨੂ ਜੀ ਉਹਨਾਂ ਦੇ ਸ੍ਰੀ ਮਾਤਾ ਜੀ ਜਾਂ ਨਗਵੰਤ ਕੌਰ ਜੀ ਉਹ ਪਿਛਲੇ 5 ਸਾਲ ਕਾਉਂਸਲਰ ਰਹੇ ਨੇ ਉਸ ਤੋਂ ਪਹਿਲਾਂ ਵੀ ਕਾਉਂਸਲਰ ਰਹੇ ਨੇ ਅੱਜ 2.5 ਸਾਲ ਹੋ ਚੱਲੇ ਵੈਸੇ ਵੀ ਕਾਰਪੋਰੇ ਇਹ ਲੱਗਦਾ ਵੀ ਇਹ ਸਿਵਰੇਜ ਅੰਦਰ ਬਾਹਰ ਪਾਇਆ ਜਾਂਦਾ ਕਿ ਲੋਕਾਂ ਨੂੰ ਸੁੱਖ ਮਿਲ ਦੇ। ਦੇਖੋ ਜੀ ਜਿਹੜਾ ਜ਼ਾਇਕਾ ਪ੍ਰੋਜੈਕਟ ਪਿਆ ਸੀ ਜ਼ਾਇਕਾ ਪ੍ਰੋਜੈਕਟ ਦੇ ਨਾਲ ਇਹ ਸਿਵਰੇਜ ਕੁਝ ਹੋਧੀਆਂ ਜੋੜੀਆਂ ਗਈਆਂ ਸੀ। ਕਿਹਾ ਗਿਆ ਸੀ ਕਿ ਇਹ ਹੋਧੀਆਂ ਨੂੰ ਤੁਸੀਂ ਬਾਹਰ ਲਿਆਓ। ਪਰ ਇਹ ਛੋਟੇ ਤਬਕੇ ਦੇ ਲੋਗ ਨੇ ਸਵੇਰੇ ਉਹੀਓ ਇਹਨਾਂ ਨੇ ਖਾਣਾ ਆ ਉਹੀਓ ਉਹਨਾਂ ਨੇ ਕਮਾਣਾ ਆ 25 25 30 30 ਹਜ਼ਾਰ ਰੁਪਈਆ ਇੱਕ ਹੁੱਦੀ ਦੇ ਲੱਗਦਾ ਆ ਇਹ ਵਿਚਾਰੇ ਕਿੰਨਾ ਕੋ ਖਾ ਕੀ ਖਾ ਸਕਦੇ ਤੇ ਕੀ ਕਮਾ ਸਕਦੇ ਤੇ ਕਿੰਨਾ ਖੁੱਧੀਆਂ ਦੇ ਲਾ ਸਕਦੇ ਨੇ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ ਆ ਮੇਰੀ ਹੱਥ ਜੋੜ ਕੇ ਐਸ ਸਰਕਾਰ ਅਗੇ ਜਿਹੜੀ ਆਪ ਦੀ ਝੂਠੀ ਸਰਕਾਰ 100% ਝੂਠੀ ਸਰਕਾਰ ਆ ਜਿਹੜੇ ਝੂਠੇ ਵਾਅਦੇ ਕਰਦੀ ਆ ਖੋਖਲੇ ਵਾਅਦੇ ਕਰਦੀ ਆ ਜਦੋਂ ਦੀ ਆਈ ਆ ਉਦੋਂ ਦੇ ਝੂਠੇ ਵਾਅਦੇ ਤੇ ਉਦੋਂ ਦੀ ਖੋਖਲੀ ਸਰਕਾਰ ਬਣੀ ਆ ਇਹਨਾਂ ਅੱਗੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਆ ਇਹ ਇਨਾ ਗਰੀਬਾਂ ਦੀ ਸੁਧਬੁੱਧ ਲਈਤੀ ਜਾਵੇ ਤੇ ਇਹਨਾਂ ਦੀਆਂ ਹੋਧੀਆਂ ਸਾਫ਼ ਕਰਾਈਆਂ ਜਾਣ ਤੇ ਹੋਧੀਆਂ ਬਾਹਰ ਲਿਆਂਦੀਆਂ ਚਿਕਨ ਗੁੰਨੀਆਂ ਸੀ ਚਿਕਨ ਗੁੰਨੀਆਂ ਸਾਡੇ ਛਹਾਟੇ ਰਿਆ ਆ ਪਹਿਲਾਂ ਸਾਰੇ ਪੰਜਾਬ ਦੇ ਵਿੱਚ ਛਹਾਟਾ ਉਦਾਂ ਨਹੀਂ ਪਹਿਚਾਨਿਆ ਜਾਂਦਾ ਸੰਸਦ ਦੇ ਵਿੱਚ ਸਾਡੇ ਮਾਰਜੋਗ ਐਮਪੀ ਉਹਜਲਾ ਸਾਹਮਣੇ ਆਵਾਜ਼ ਚੁੱਕੀ ਚਿਕਨ ਗੁੰਨੀਆਂ ਦੀ ਸੰਸਦ ਵਿੱਚ ਜਾ ਕੇ ਆਵਾਜ਼ ਗੂੰਜੀ ਚਿਕਨ ਗੁੰਨੀਆਂ ਦੀ ਉਹ ਕਹਿੰਦੇ ਜੀ ਚਿਕਨ ਗੁੰਨੀਆਂ ਕੀ ਹੁੰਦਾ ਕਿੱਥੇ ਪਾਇਆ ਗਿਆ ਕਹਿੰਦੇ ਜੀ ਪੰਜਾਬ ਦੇ ਵਿੱਚ ਛਾੜੇ ਪਾਇਆ ਗਿਆ ਜੇ ਤੁਹਾਨੂੰ ਅਜੇ ਤੱਕ ਨਹੀਂ ਇਹ ਪਤਾ ਲੱਗਾ ਸਾਡੇ ਪੰਜਾਬ ਤੋਂ ਬਾਅਦ ਅੰਮ੍ਰਿਤਸਰ ਜ਼ਿਲ੍ਹਾ ਹੁੰਦਾ ਉਹ ਅੰਮ੍ਰਿਤਸਰ ਜ਼ਿਲ੍ਹੇ ਤੇ ਯੂਨੀਵਰਸਿਟੀ ਪੈਂਦੀ ਯੂਨੀਵਰਸਿਟੀ ਦੋਗੇ ਬਾਰਡਰ ਰੋਡ ਪੈਂਦੀ ਬਾਗਾ ਰੋਡ ਜਿਹਦੇ ਵਿੱਚ ਇੱਕ ਛਾਟਾ ਚੌਂਕ ਪੈਂਦਾ ਫੇਮਸ ਚੌਂਕ ਆ ਚਿਕਨ ਗੁੰਨੀਆਂ ਦੀ ਸਾਰੇ ਵੈਸਟ ਦੇ ਵਿੱਚ ਇੰਨੀ ਪ੍ਰੋਬਲਮ ਰਹੀ ਆ ਇੰਨੀ ਪ੍ਰੋਬਲਮ ਰਹੀ ਆ ਕਿ ਬੱਚਿਆਂ ਦਾ ਬਜ਼ੁਰਗਾਂ ਦਾ ਭੈਣਾਂ ਦਾ ਧੀਆਂ ਦਾ ਮਤਲਬ ਕਿ ਜੀਣਾ ਹੀ ਦੁਸ਼ਵਾਰ ਹੋ ਗਿਆ ਅੱਜ ਤੱਕ ਵੀ ਚਿਕਨ ਗੁੰਨੀਆਂ ਦੀ ਬਿਮਾਰੀ ਅਸੀਂ ਹਾਂ ਲੋਕਾਂ ਦੇ ਭਾਈ ਕੀ ਨਾ ਆਪਣਾ ਕਿੱਥੇ ਰਹਿੰਦਾ ਕੀ ਸਮੱਸਿਆ ਹੈ ਮੇਰਾ ਨਾਮ ਬਾਲਕ੍ਰਿਸ਼ਨ ਭਾਲਾ ਹੈ ਮੈਂ ਮੇਰਾ ਜਨਮ ਕਰਮ ਇਸ ਕਲੋਨੀ ਦਾ ਹੈ ਇਹ ਕਲੋਨੀ ਤੇ ਗੋਰੇ ਭੱਜੂਣੀ ਮੁਨੇ ਕਿਆ ਘਟੇ ਮੈਂ ਸੁਣਿਆ ਇਹਨਾਂ ਨੂੰ ਵਾਕਈ ਇੱਥੇ ਲੀਡਰ ਆਏ ਆ ਲੋਕ ਇੱਥੋਂ ਦੇ ਮਿਹਨਤ ਕਸ਼ ਲੋਕ ਆ ਰੋਜ਼ ਕਮਾਣਾ ਤੇ ਰੋਜ਼ ਖਾਣਾ ਸਵੇਰੇ ਬੰਦੇ ਡਿਊਟੀ ਚੱਲ ਜਾਂਦੇ 8 ਵਜੇ ਰਾਤ ਨੂੰ ਉਹਨਾਂ ਨੇ 8 ਵਜੇ 12-12 ਘੰਟੇ ਦੀਆਂ ਡਿਊਟੀਆਂ ਕਰਕੇ ਆਉਂਦੇ ਨੇ ਮਗਰ ਉਹ ਬੀਬੀਆਂ ਇੰਨੀ ਹੈ ਕਿ ਪਰੇਸ਼ਾਨ ਹੁੰਦੀਆਂ ਸਾਡੀਆਂ ਮਾਵਾ ਪੈਣਾ ਮੇਰਾ ਪਰਿਵਾਰ ਵੀ ਇੱਥੇ ਰਹਿੰਦਾ ਰਿਹਾ ਸੀ ਇੱਥੇ ਹੀ ਕਲੋਨੀ 'ਚ ਰਹਿੰਦੇ ਆ ਇਹ ਮਸਲਾ ਕੀ ਹੈ ਭਾਈ ਮਸਲਾ ਇਹ ਹੈ ਕਿ ਇੱਥੇ ਸੀਵਰੇਜ ਦੀ ਇੰਨੀ ਕਿ ਦਿੱਕਤ ਆ ਜਿਹੜਾ ਮਤਲਬ ਕਿਹਾ ਹੀ ਨਹੀਂ ਜਾ ਸਕਦਾ ਇੰਨੀ ਜ਼ਿਆਦਾ ਦਿੱਕਤ ਹੈ ਇਹਦੇ ਵਿੱਚ ਹੁਣ ਕੀ ਹੈ ਕਿ ਸੀਵਰੇਜ ਬਾਹਰ ਕੱਢਿਆ ਜਾਣ ਬਾਹਰ ਕੱਢਣ ਦੇ ਨਾਲ-ਨਾਲ ਕੀ ਗੌਰਵ ਭਾਈ ਨੇ ਦੱਸੀ ਜਿਹੜੀ ਗੱਲ ਕਿ ਅੰਦਰੋਂ ਜਿਹੜੀ ਪਾਈਪਲਾਈਨ ਬਾਹਰ ਲੈਣੀ ਆ ਉਹਦਾ ਘੱਟੋ-ਘੱਟ ਇੱਕ ਘਰ ਨੂੰ 20 ਤੋਂ 25000 ਰੁਪਏ ਖਰਚਾ ਪਏਗਾ ਉਹ ਗਰੀਬ ਤਬਕਾ ਵਾ ਉਹ 20 ਤੋਂ 5000 ਰੁਪਿਆ ਕੱਢਣਾ ਬੜਾ ਔਖਾ ਇਹਨਾਂ ਵਾਸਤੇ ਤੇ ਅਸੀਂ ਵੀ ਇਹ ਸਰਕਾਰਾਂ ਤੱਕ ਆਵਾਜ਼ ਪਹੁੰਚਾਵਾਂਗੇ ਕਿ ਜੀ ਕੋਈ ਵੀ ਸਰਕਾਰ ਬੰਦੀ ਹੈ ਕੋਈ ਚੰਗਾ ਲੀਡਰ ਆਵੇ ਕਿ ਜਿਹੜਾ ਅੰਦਰੋਂ ਪਾਈਪ ਲਿਆ ਕੇ ਬਾਹਰ ਪਾਈਪ ਲਾਈਨ ਨੂੰ ਦੇਣੀ ਆ ਨਾ ਇਹ ਵੀ ਉਹ ਖਰਚਾ ਸਰਕਾਰ ਚੁੱਕੇ ਤਾਂ ਫੇਰੇ ਕਲੋਨੀ ਦਾ ਹੱਲ ਹੋ ਸਕਦਾ ਐਮਐਲਏ ਸਾਹਿਬ ਨੇ ਕੀ ਗੱਲ ਰੱਖੋ ਉਹ ਤੋਂ ਘਰ ਆਵੇ ਲੱਕਨਵਾਸੀ ਕਈ ਵਾਰੀ ਗਏ ਆ ਸਰਕਾਰਾਂ ਤੁਹਾਨੂੰ ਪਤਾ ਉਹਨਾਂ ਨੇ ਆਣਾ ਝੂਠ ਸੱਚ ਬੋਲਣਾ ਲੋਕਾਂ ਨੇ ਵੀ ਸੋਚਣਾ ਕਿ ਸੱਚੀ ਇਹ ਬੰਦੇ ਗੱਲ ਕਰ ਰਹੇ ਕੀ ਪਤਾ ਕੀ ਹੋ ਜਵੇ ਓਏ ਇਦਾਂ ਹੀ ਭੁੱਲ ਭੱਲੇਵੇਂ ਚੱਲਦੇ ਰਹੇ 20 ਸਾਲ ਕਈ ਸਾਲ ਹੋ ਗਏ ਇਹੋ ਕੁਝ ਚੱਲ ਰਿਹਾ ਥੇ ਪਹਿਲਾਂ ਪਾਣੀ ਦੀ ਦਿੱਕਤ ਸੀ ਹੁਣ ਪਾਣੀ ਦੀ ਦਿੱਕਤ ਤੇ ਹੈ ਹੀ ਆ ਸੀਵਰੇਜ ਦੀ ਦਿੱਕਤ ਹੈ ਸੀਵਰੇਜ ਦੀ ਸਭ ਤੋਂ ਵੱਡੀ ਦਿੱਕਤ ਹੈ ਜਿਹੜੀ ਇਹ ਛਾਟੇ ਤੋਂ ਸਾਰਾ ਬੈਲਟ ਗੋਰਪਾ ਜੀ ਉਹਨਾਂ ਨੇ ਬੜਾ ਸੰਘਰਸ਼ ਕੀਤਾ ਆ ਉਹਦੇ ਮੁਤਾਬਿਕ ਨਹੀਂ